ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਆਪਣੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਬਾਈ ਸੁੱਖੀ ਦੇ ਘਰੇ ਖੜੇ ਆ ਤੇ ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਬਾਈ ਜੀ। ਲੈ ਲੰਮੀ ਤੋਰ ਦੇ ਤੇ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਕੱਦ ਦਰਮਿਆਨਾ, ਕੋਈ ਵੱਡਾ ਨਹੀਂ ਕਹਿ ਸਕਦੇ ਬਾਈ ਜੀ। ਸੂਣ ਵਾਲੀ ਮੱਝ ਆ ਤੀਜੇ ਸੂਏ। ਮੋੜ ਲੈ ਸੁੱਖੀ, ਲੈ ਲੈ ਮੋੜ। ਬਹੁਤ ਵਧੀਆ ਮੱਝ ਆ, ਚੰਗੀ ਠੰਡੀ ਸੀਲ ਆ, ਜੇ ਭਰਾ ਨੇ ਕਿਸੇ ਨੇ ਘਰੇ ਰੱਖਣੀ ਆ। ਤੇ ਹਜੇ ਹਫਤਾ ਦਸ ਦਿਨਾਂ ਦੀ ਕੱਚੀ ਆ ਬਾਈ ਜੀ। ਥਣ ਲੇਵੇ ਦੀ ਸਾਫ ਆ ਤੇ ਦੁੱਧ ਲਾਉਂਦੀ ਆਉਂਦੀ ਆ ਹਜੇ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂ ਵੀ ਸੁੱਖੀ, ਕੀ ਹਾਲ ਆ ਬਾਈ?
ਵਧੀਆ ਬਾਈ।
ਕਿਹੜੇ ਸੂਏ ਸੂਣਾ ਮੱਝ ਨੇ?
ਤੀਜੇ ਸੂਏ ਜੀ।
ਤੇ ਦੂਜੇ ਸੂਏ ਕਿੰਨਾ ਦੁੱਧ ਦਿੱਤਾ?
ਦੂਜੇ ਸੂਏ ਸੀਗਾ ਦਸ ਗਿਆਰਾਂ ਲੀਟਰ ਦੁੱਧ।
ਤੇ ਅੱਛਾ, ਕੀ ਰੇਟ ਕਰਤਾ ਇਹਦਾ?
ਹਾਂਜੀ। ਇਹ ਇੱਕ ਲੱਖ ਇੱਕ ਦਸ ਕਰਿਆ ਜੀ।
ਲੈਣ ਦੇਣਾ।
ਹਾਂਜੀ।
ਤੇ ਜਿਹੜਾ ਬਾਈ ਦਾ ਨੰਬਰ ਆ ਬਾਈ ਜੀ ਅਠਾਨਵੇਂ ਅੱਠ ਸੌ ਅੱਸੀ ਉਣੰਜਾ ਦੋ ਸੌ ਛਪੰਜਾ ਨੰਬਰ ਆ ਭਰਾ ਦਾ। ਤੇ ਬਾਈ ਕੋਲ ਇੱਕ ਮੋਹਰਾ ਦਾ ਸਾਹਣ ਵਿਕਾਊ ਆ ਤੇ ਇਸੇ ਸਾਹਣ ਤੋਂ ਹੀ ਮੱਝ ਇਹ ਕ੍ਰਾਸ ਹੋਈ ਪਈ ਆ। ਬਹੁਤ ਚੰਗਾ ਸਾਹਣ ਆ, ਇਹ ਵੀ ਵਿਕਾਊ ਕਰਿਆ ਹੋਇਆ ਬਾਈ ਨੇ। ਪਸ਼ੂ ਵਾਧਾ ਕਹਿੰਦਾ ਸਾਂਭਦੇ ਹੀ ਨਹੀਂ। ਕੁੰਡਾ ਚੰਗੀ ਨਸਲ ਦਾ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ। ਸੁੱਖੀ, ਇਹਦਾ ਕੀ ਰੇਟ ਰੱਖਿਆ ਬਾਈ?
ਇਹਦਾ ਇੱਕ ਸੱਤਰ ਹੈ ਜੀ।
ਇਹ ਕਿੱਥੋਂ ਲਿਆਂਦਾ ਸੀ?
ਇਹ ਜਿਉਂਦਾ ਬੰਦੇ ਲੈਤਾ ਜੀ ਬਾਈ।
ਤੇ ਕਿਵੇਂ?
ਇਹ ਤੀਜਾ ਤੀਜੇ ਨੰਬਰ ਤੇ ਆਇਆ ਮੇਲੇ 'ਚ ਇਹ।
ਅੱਛਾ, ਤੇ ਉਹ ਸਰਟੀਫਿਕੇਟ ਲਿਆਏ ਉਹਨਾਂ ਤੋਂ?
ਹਾਂਜੀ। ਸਰਟੀਫਿਕੇਟ ਉਹ ਕਹਿੰਦਾ ਲੈ ਜਾਓ ਮੈਥੋਂ, ਤੇ ਬਸ ਉਹ ਲਿਆਂਦੇ ਨੇ ਮੁੜ ਕੇ।
ਅੱਛਾ, ਕੰਮ ਧੰਦਾ ਦਾ ਇਹ।
ਫੋਨ ਨੰਬਰ ਸਾਡਾ ਹੈਗਾ ਉਹਦੇ ਕੋਲੇ, ਲੈਤਾ ਜੀ ਬਾਈ ਤੋਂ, ਉਹ ਕਹਿੰਦਾ ਕਿਤੋਂ ਮਰਜ਼ੀ ਫੋਨ ਕਰਕੇ ਕਹਿੰਦਾ।
ਅੱਛਾ, ਤੇ ਇਹਦਾ ਕੀ ਰੇਟ ਕਰਤਾ?
ਇਹਦਾ ਇੱਕ ਸੱਤਰ ਹੈ ਜੀ।
ਇੱਕ ਸੱਤਰ ਰੇਟ ਇਹਦਾ ਬਾਈ ਜੀ।
ਹਾਂ, ਮੋਹਰਾ ਨਸਲ ਹੈ ਜੀ।
ਮੋਹਰਾ ਨਸਲ ਦਾ ਬਾਈ ਕਹਿੰਦਾ ਮੇਲੇ ਜਿੱਤਿਆ ਹੋਇਆ ਸਾਹਣ ਆ। ਤੇ ਬਾਕੀ ਜਾਣਕਾਰੀ ਤੁਸੀਂ ਬਾਈ ਦਾ ਨੰਬਰ ਦੇਤਾ ਆਪਾਂ, ਉਹ 'ਤੇ ਲੈ ਸਕਦੇ ਹੋ। ਇੱਕ ਸੱਤਰ ਰੇਟ ਆ ਇਹਦਾ। ਤੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਆਹ ਮੱਝ ਆ ਉਹ ਜਿਹੜੀ ਆਪਾਂ ਪਹਿਲਾਂ ਦਿਖਾਈ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਰਾਮਪੁਰੇ ਦੀ ਇੱਕ ਤਰੀਕ ਨੂੰ ਰਾਮਪੁਰਾ ਮੰਡੀ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜ ਤੇ ਆਪਾਂ ਲਾਈਵ ਹੁੰਨੇ ਹੁੰਨੇ ਆ ਬਾਈ ਜੀ ਸਾਢੇ ਸੱਤ ਪੌਣੇ ਅੱਠ ਵਜੇ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।